ਬਿਲਕੁਲ ਜੀ।
ਫੇਰ ਜੀ।
ਬਿਲਕੁਲ ਅੰਕਲ, ਧਮਾਕੇਦਾਰ ਆਫਰ ਦੁਬਾਰਾ ਲੈ ਆਏ ਹਾਂ ਆਪਾਂ। ਇਸ ਵਾਰ ਮਦਰਸ ਡੇ ਤੇ ਸਪੈਸ਼ਲ ਆਫਰ ਲੈ ਕੇ ਆਏ ਹਾਂ।
ਆਫਰ ਦੱਸ ਦਈਏ ਆਪਾਂ।
ਬਾਰਾਂ ਤਰੀਕ ਤੱਕ ਮਦਰਸ ਡੇ ਹੈ ਜੀ, ਬਾਰਾਂ ਤਰੀਕ ਤੱਕ ਸਾਡੇ ਕੋਲ ਟਿਲ ਸਟਾਕ ਐਂਡ ਤੱਕ ਆਫਰ ਹੈ। ਤੁਹਾਨੂੰ ਅੱਜ ਦੇਣ ਜਾ ਰਿਹਾ ਪੰਜਾਬ ਦਾ ਸਭ ਤੋਂ ਵੱਡਾ ਧਮਾਕੇਦਾਰ ਆਫਰ। ਥ੍ਰੀ ਸਟਾਰ ਦੇ ਏਸੀ ਦੇ ਰੇਟ ਵਿੱਚ ਦਾਂਗੇ ਫਾਇਵ ਸਟਾਰ ਏਸੀ, ਉਹ ਵੀ ਜੈਪਨੀਜ਼ ਕੰਪਨੀ ਦਾ। ਨਾਲ ਉਹਦੇ ਤੁਹਾਨੂੰ ਦਾਂਗੇ ਇੱਕ ਟਾਵਰ ਕੂਲਰ ਬਿਲਕੁਲ ਫ੍ਰੀ। ਫਾਇਵ ਸਟਾਰ ਏਸੀ, ਉਹ ਵੀ ਨਾਲ ਉਹਦੇ ਆਪਾਂ ਕੂਲਰ ਫ੍ਰੀ ਦਾਂਗੇ ਤੁਹਾਨੂੰ।
ਕੂਲਰ ਫ੍ਰੀ ਮਿਲੂਗਾ। ਮਿਲੂਗਾ ਕਿੱਥੋਂ ਜੀ?
ਤੁਹਾਨੂੰ ਮਿਲੇਗਾ ਜੀ ਮਾਈ ਇਲੈਕਟ੍ਰੋਨਿਕਸ ਦੇ ਆਪਣੇ ਸ਼ੋਰੂਮ ਨਕੋਦਰ ਵਿੱਚ।
ਜੀ।
ਬਿਲਕੁਲ ਅੰਕਲ, ਸੱਤਰ ਰੁਪਏ ਵਿੱਚ ਤੁਹਾਨੂੰ ਕੋਈ ਵੀ ਤੁਸੀਂ ਕੰਪਨੀ ਦਾ ਏਸੀ ਆਪਣੇ ਘਰ ਆਸਾਨ ਕਿਸ਼ਤਾਂ ਵਿੱਚ ਲੈ ਕੇ ਜਾ ਸਕਦੇ ਹੋ।
ਐਲਸੀਡੀ ਜਿਹੜੀ ਹੈ ਜੀ?
ਐਲਸੀਡੀ ਤੁਹਾਨੂੰ ਬੱਤੀ ਤੋਂ ਲੈ ਕੇ ਤਰਤਾਲੀ ਤੱਕ ਅ, ਪੈਂਤੀ ਰੁਪਏ ਵਿੱਚ ਦੇ ਦਾਂਗੇ।
ਗੱਲ ਕਰ ਲਈ।
ਫ੍ਰਿਜ ਵੀ ਤੁਹਾਨੂੰ ਪੈਂਤੀ, ਸੱਤਰ, ਮਾਡਲ ਟੂ ਮਾਡਲ ਵੈਰੀ ਹੈ ਸਾਰੇ।
ਮਾਡਲ ਟੂ ਮਾਡਲ ਮਿਲੇਗਾ।
ਬਿਲਕੁਲ।
ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਇੱਕ ਵਾਰ ਫੇਰ ਦੱਸ ਦਿਓ।
ਉਹਨਾਂ ਨੂੰ ਵੱਖਰਾ ਗਿਫਟ ਦਾਂਗੇ, ਮਦਰਸ ਡੇ ਦਾ ਵੱਖਰਾ ਗਿਫਟ ਹੈ, ਸਮਾਨ ਦੇ ਨਾਲ ਵੱਖਰਾ ਗਿਫਟ ਦਾਂਗੇ। ਦੇਖੋ, ਅੱਜ ਡੇਢ ਟਨ ਦਾ ਏਸੀ ਆਪਾਂ ਤੁਹਾਨੂੰ ਥ੍ਰੀ ਸਟਾਰ ਦੇ ਰੇਟ ਵਿੱਚ ਦਾਂਗੇ ਫਾਇਵ ਸਟਾਰ ਏਸੀ। ਪੰਜਾਬ 'ਚ ਪਹਿਲੀ ਵਾਰ ਧਮਾਕੇਦਾਰ ਆਫਰ ਲੈ ਕੇ ਆਏ ਆ। ਕੱਲਾ ਕੂਲਰ ਵੀ ਨਹੀਂ ਅੰਕਲ, ਅੱਜ ਅੱਜ ਦਾਂਗੇ A C wall mounted stand. Mother's Day ਤੇ ਸਪੈਸ਼ਲ ਆਫਰ ਹੈ, ਇੱਕ ਸ਼ੋਰਟ ਗਿਫਟ ਮਦਰਸ ਡੇ ਦਾ ਵੱਖਰਾ ਦਾਂਗੇ।
ਟਨ ਦਾ ਏਸੀ।
ਹਾਂਜੀ।
ਜੇ ਰੇਟ ਦੀ ਗੱਲ ਕਰ ਰਹੀਏ, rate?
Guarantee uncle, online check ਕਰ ਲਓ, ਰਿਟੇਲ ਚੈੱਕ ਕਰ ਲਓ, ਆਪਣਾ ਰੇਟ ਸਭ ਤੋਂ ਸਸਤਾ ਹੀ ਹੋਏਗਾ। ਬਿਲਕੁਲ, ਨਕੋਦਰ ਨਹੀਂ, ਕਪੂਰਥਲਾ, ਨਵਾਂ ਸ਼ਹਿਰ, ਫਗਵਾੜਾ ਸਾਡੇ ਚਾਰ ਸ਼ੋਰੂਮ ਹੈ, ਚਾਰਾਂ ਤੇ ਇੱਕੋ ਜਿਹੀ ਡੀਲ ਚੱਲਦੀ ਹੈ। ਕੀ ਜੀ, ਆਪਣੇ ਕੋਲ ਤੁਹਾਨੂੰ ਮਿਲ ਜਾਏਗਾ ਗੋਦਰੇਜ ਮਿਲ ਜਾਏਗਾ, ਹਾਇਰ ਮਿਲ ਜਾਏਗਾ, ਐਲ ਜੀ ਮਿਲ ਜਾਏਗਾ, ਲੋਇਡ ਮਿਲ ਜਾਏਗਾ, ਪੈਨਾਸੋਨਿਕ ਮਿਲ ਜਾਏਗਾ, ਅਕਾਈ ਬ੍ਰਾਂਡ ਮਿਲ ਜਾਏਗਾ, ਵੋਲਟਾਸ ਮਿਲ ਜਾਏਗਾ। ਮਤਲਬ ਆਲਮੋਸਟ ਸਾਰੇ ਬ੍ਰਾਂਡ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣਗੇ। ਏਸੀ ਨਾਲ ਕੂਲਰ ਫ੍ਰੀ।
ਬਿਲਕੁਲ।
ਕੱਲਾ ਆਪਾਂ ਜੈਪਨੀਜ਼ ਬ੍ਰਾਂਡ ਨਾਲ ਨਹੀਂ, ਆਪਾਂ ਜਿਹੜੇ ਆਪਾਂ ਵੇਚੀਦੇ ਆ ਹਾਇਰ ਦਾ, ਐਲ ਜੀ ਦਾ, ਜਿਹੜੇ ਆਪਣੇ ਇੰਡੀਅਨ ਬ੍ਰਾਂਡ ਹੈ, ਇਹਨਾਂ ਨਾਲ ਵੀ ਤੁਹਾਨੂੰ ਆਪਾਂ ਅਸ਼ੋਰਡ ਕੂਲਰ ਫ੍ਰੀ ਦਾਂਗੇ।
ਰੋਮਨ।
ਜੀ ਦੇਖੋ, ਟਿਲ ਸਟਾਕ ਲਾਸਟ ਤੱਕ ਆਪਾਂ ਆਫਰ ਦੇਣੀ ਹੈ। ਜਦੋਂ ਮਾਲ ਮੁੱਕ ਗਿਆ ਤੇ ਆਫਰ ਆਪਾਂ ਬਿਲਕੁਲ ਖਤਮ ਕਰ ਦੇਣੀ ਹੈ। ਸਰ ਦੇਖੋ, ਸਾਡੇ ਕੋਲ ਬੱਤੀ ਤੋਂ ਲੈ ਕੇ ਪਚਾਸੀ ਇੰਚ ਤੱਕ ਸਾਰੇ ਸਾਈਜ਼ ਔਨ ਡਿਸਪਲੇ ਅਵੇਲੇਬਲ ਹੈ। ਆਪਾਂ ਮਦਰਸ ਡੇ ਕਰਕੇ ਸਪੈਸ਼ਲ ਪੈਂਹਠ ਇੰਚ, ਜਿਹੜਾ ਰੈਗੂਲਰ ਸਾਡਾ ਸੈਲਿੰਗ ਮਾਡਲ ਹੈ, ਪੈਂਹਠ ਇੰਚ, ਚਾਹੇ ਤੁਸੀਂ L G ਲਓ, ਚਾਹੇ ਤੁਸੀਂ ਹਾਇਰ ਲਓ, ਇਹਦੇ ਨਾਲ ਤੁਹਾਨੂੰ ਇੱਕ ਸੌ ਦਸ ਲੀਟਰ ਦਾ, ਮਤਲਬ ਗਿਆਰਾਂ ਹਜ਼ਾਰ ਨੌਂ ਸੌ ਨੱਬੇ ਰੁਪਏ ਵਾਲਾ ਕੂਲਰ ਬਿਲਕੁਲ ਮੁਫਤ ਦਾਂਗੇ। ਛੋਟੀ ਨਾਲ ਵੀ ਤੁਹਾਨੂੰ ਪੰਜਾਹ, ਪਚਵੰਜਾ, ਪੈਂਹਠ, ਪਝੱਤਰ ਸਾਰਿਆਂ ਨਾਲ ਤੁਹਾਨੂੰ ਗਿਆਰਾਂ ਹਜ਼ਾਰ ਨੌਂ ਸੌ ਨੱਬੇ ਵਾਲਾ ਇੱਕ ਸੌ ਦਸ ਲੀਟਰ ਦਾ ਐਮ ਸਟਾਰ ਕੰਪਨੀ ਦਾ ਕੂਲਰ ਬਿਲਕੁਲ ਫ੍ਰੀ ਦਾਂਗੇ।
ਇਹਦਾ ਵੀ
ਮਦਰਸ ਡੇ ਸਪੈਸ਼ਲ ਹੈ ਜੀ, ਸਿਰਫ ਬਾਰਾਂ ਤਰੀਕ ਤੱਕ ਹੈ। ਤੁਹਾਨੂੰ ਆ ਸਾਈਡ ਬਾਈ ਸਾਈਡ ਆਪਾਂ ਫ੍ਰਿਜ ਉਨੱਤਰ ਹਜ਼ਾਰ ਨੌ ਸੌ ਵਿੱਚ ਦੇ ਦਾਂਗੇ।
ਵਾਹ ਵਾਹ,
ਆਹ ਦੇਖੋ, ਅੱਜ ਲੈ ਕੇ ਆਏ ਆ ਟਫਨ ਗਲਾਸ ਵਾਲੀ, ਕੁਛ ਨਹੀਂ ਹੋਣਾ ਜੀ, ਸਾਢੇ ਦਸ ਕਿਲੋ ਦੀ ਹੀਟਰ ਵਾਲੀ ਮਾਡਲ, ਪੰਜ ਸਾਲ ਦੀ ਪੂਰੀ ਮਸ਼ੀਨ ਦੀ ਗਾਰੰਟੀ, ਬਾਰਾਂ ਸਾਲ ਮੋਟਰ ਦੀ।
ਇਹ ਟੁੱਟ ਜਾਣੀ ਹੈ, ਟੁੱਟ ਜਾਣੀ ਹੈ। ਹੀਟਰ ਵਾਲਾ ਮਾਡਲ ਇੱਕ
ਇਸ ਤੇ ਤੁਸੀਂ ਹਾਇਰ ਦਾ, ਐਲ ਜੀ ਦਾ, ਗੋਦਰੇਜ ਦਾ ਕੋਈ ਵੀ ਸਿੰਗਲ ਡੋਰ ਫ੍ਰਿਜ ਘਰ ਲੈ ਕੇ ਜਾ ਸਕਦੇ ਹੋ ਪੈਂਤੀ ਰੁਪਏ ਡੇਲੀ ਦੇ।
ਸਿਰਫ ਤੇ ਸਿਰਫ ਪੈਂਤੀ ਰੁਪਏ ਰੋਜ਼। ਵੱਡੀਆਂ ਫਰਿੱਜਾਂ ਪਈਆਂ, ਇਹਦੀ ਕੀ ਆਫਰ ਹੈ ਜੀ?
ਅੰਕਲ, ਇਹਨਾਂ ਤੇ ਵੀ ਸੇਮ ਸਕੀਮ ਹੈ ਜੀ। ਜੇ ਉੱਥੇ ਪੈਂਤੀ ਰੁਪਏ ਰੋਜ਼ਾਨਾ ਹੈ ਤੇ ਇਹਦੇ ਤੇ ਛਿਆਹਠ ਰੁਪਏ ਰੋਜ਼ਾਨਾ ਹੈ, ਮਤਲਬ ਦੋ ਹਜ਼ਾਰ ਰੁਪਇਆ ਮਹੀਨਾ ਕਿਸ਼ਤ, ਆਸਾਨ ਕਿਸ਼ਤਾਂ ਤੇ ਲੰਬੇ ਪੀਰੀਅਡ ਤੱਕ ਬਣਾ ਕੇ ਦਾਂਗੇ
ਇੱਕ ਵਾਰ ਫੇਰ ਲੈ ਕੇ ਆਏ ਆ ਤੁਹਾਨੂੰ ਨਕੋਦਰ ਸ਼ਹਿਰ ਦੇ ਸ਼ੋਰੂਮ ਤੇ। ਸ਼ੋਰੂਮ ਤੁਹਾਡਾ ਜਾਣਿਆ ਪਹਿਚਾਣਿਆ, ਨਕੋਦਰ ਦਾ ਇੱਕੋ ਇੱਕ ਸ਼ੋਰੂਮ ਜਿਹੜਾ ਮਾਈ ਇਲੈਕਟ੍ਰੋਨਿਕ। ਜੀ ਹਾਂ, ਮਾਈ ਇਲੈਕਟ੍ਰੋਨਿਕ। ਕੁਝ ਦਿਨਾਂ ਲਈ ਹੋਰ ਧਮਾਕਾ ਕਰ ਦਿੱਤਾ ਇਹਨਾਂ ਨੇ। ਸੱਤਰ ਰੁਪਏ ਚ, ਸੱਤਰ ਰੁਪਏ ਰੋਜ਼ ਦੇ ਵਿੱਚ ਦੇ ਰਹੇ ਨੇ ਏਸੀ, ਪੈਂਤੀ ਰੁਪਏ ਰੋਜ਼ ਦੇ ਵਿੱਚ ਐਲਸੀਡੀਆਂ ਦੇ ਰਹੇ ਨੇ। ਤਾਂ ਕਿੱਥੇ ਪਹੁੰਚਣਾ ਤੁਸੀਂ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਕ, ਨਕੋਦਰ। ਗੱਲਬਾਤ ਪੂਰੀ ਕਰਾਂਗੇ, ਨਾਲ ਲੈ ਕੇ ਆਵਾਂਗੇ ਇੱਥੋਂ ਦੇ ਜਿਹੜੇ ਮੈਨੇਜਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਇੱਧਰ ਆਓ ਸਰ, ਕੋਲ ਮੇਰੇ।
ਜੀ।
ਇੱਕ ਵਾਰ ਫੇਰ ਤੁਹਾਡੇ ਕੋਲ ਆ ਗਏ ਆ, ਧਮਾਕਾ ਫੇਰ ਜੀ।
ਬਿਲਕੁਲ ਜੀ, ਬਿਲਕੁਲ ਅੰਕਲ, ਧਮਾਕੇਦਾਰ ਆਫਰ ਦੁਬਾਰਾ ਲੈ ਆਏ ਹਾਂ ਆਪਾਂ। ਇਸ ਵਾਰ ਮਦਰਸ ਡੇ ਤੇ ਸਪੈਸ਼ਲ ਆਫਰ ਲੈ ਕੇ ਆਏ ਹਾਂ
ਤੇ ਮਦਰ ਡੇ ਤੇ ਇਹ ਕਿੰਨੀ ਤਰੀਕ ਤੱਕ, ਪਹਿਲੇ ਆਫਰ ਦੱਸ ਦਈਏ ਆਪਾਂ।
ਅੰਕਲ। ਬਾਰਾਂ ਤਰੀਕ ਤੱਕ ਮਦਰਸ ਡੇ ਹੈ ਜੀ, ਬਾਰਾਂ ਤਰੀਕ ਤੱਕ ਸਾਡੇ ਕੋਲ ਟਿਲ ਸਟਾਕ ਐਂਡ ਤੱਕ ਆਫਰ ਹੈ। ਤੁਹਾਨੂੰ ਅੱਜ ਦੇਣ ਜਾ ਰਿਹਾ ਪੰਜਾਬ ਦਾ ਸਭ ਤੋਂ ਵੱਡਾ ਧਮਾਕੇਦਾਰ ਆਫਰ। ਥ੍ਰੀ ਸਟਾਰ ਦੇ ਏਸੀ ਦੇ ਰੇਟ ਵਿੱਚ ਦਾਂਗੇ ਫਾਇਵ ਸਟਾਰ ਏਸੀ, ਉਹ ਵੀ ਜੈਪਨੀਜ਼ ਕੰਪਨੀ ਦਾ। ਨਾਲ ਉਹਦੇ ਤੁਹਾਨੂੰ ਦਾਂਗੇ ਇੱਕ ਟਾਵਰ ਕੂਲਰ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ। ਇੱਕ ਵਾਰ ਫੇਰ ਦੱਸ ਦਿਓ ਕੀ ਕੀ ਹੈ ਜੀ।
ਬਿਲਕੁਲ ਧਮਾਕੇਦਾਰ ਆਫਰ ਵਿੱਚ ਹੈ ਜੀ, ਜੈਪਨੀਜ਼ ਬ੍ਰਾਂਡ ਦਾ ਥ੍ਰੀ ਸਟਾਰ ਦੇ ਰੇਟ ਵਿੱਚ ਤੁਹਾਨੂੰ ਫਾਇਵ ਸਟਾਰ ਏਸੀ ਦਾਂਗੇ ਡੇਢ ਟਨ ਦਾ।
ਥ੍ਰੀ ਸਟਾਰ ਰੇਟ ਦੇ ਵਿੱਚ ਫਾਇਵ ਸਟਾਰ ਏਸੀ,
ਬਿਲਕੁਲ ਫਾਇਵ ਸਟਾਰ ਏਸੀ, ਉਹ ਵੀ ਨਾਲ ਉਹਦੇ ਆਪਾਂ ਕੂਲਰ ਫ੍ਰੀ ਦਾਂਗੇ ਤੁਹਾਨੂੰ।
ਕੂਲਰ ਫ੍ਰੀ ਮਿਲੂਗਾ। ਮਿਲੂਗਾ ਕਿੱਥੋਂ ਜੀ?
ਤੁਹਾਨੂੰ ਮਿਲੇਗਾ ਜੀ ਮਾਈ ਇਲੈਕਟ੍ਰੋਨਿਕਸ ਦੇ ਆਪਣੇ ਸ਼ੋਰੂਮ ਨਕੋਦਰ ਵਿੱਚ।
ਜੀ, ਜਿਹੜੇ ਕਿ ਹਰ ਵੇਲੇ ਧਮਾਕੇ ਤੇ ਧਮਾਕੇ ਕਰਦਾ ਆ ਰਿਹਾ। ਇੱਕ ਹੋਰ ਸੀ ਆਪਾਂ ਵਾਅਦਾ ਕੀਤਾ ਸੱਤਰ ਰੁਪਏ ਤੇ ਪੈਂਤੀ ਰੁਪਏ।
ਬਿਲਕੁਲ ਅੰਕਲ, ਸੱਤਰ ਰੁਪਏ ਵਿੱਚ ਤੁਹਾਨੂੰ ਕੋਈ ਵੀ ਤੁਸੀਂ ਕੰਪਨੀ ਦਾ ਏਸੀ ਆਪਣੇ ਘਰ ਆਸਾਨ ਕਿਸ਼ਤਾਂ ਵਿੱਚ ਲੈ ਕੇ ਜਾ ਸਕਦੇ ਹੋ।
ਮਹੀਨੇ ਦੀ ਕਿਸ਼ਤ ਕੁੱਲ ਦੋ ਹਜ਼ਾਰ ਰੁਪਇਆ ਬਣਦੀ ਹੈ।
ਜੀ।
ਆਪਾਂ ਡੇਲੀ ਦੀ ਲਾਈਏ ਤੇ ਸੱਤਰ ਰੁਪਏ ਬਣਦੀ ਹੈ।
ਤੇ ਐਲ ਸੀ ਡੀ ਜਿਹੜੀ ਹੈ ਜੀ?
ਐਲ ਸੀ ਡੀ ਤੁਹਾਨੂੰ ਬੱਤੀ ਤੋਂ ਲੈ ਕੇ ਤਰਤਾਲੀ ਤੱਕ ਪੈਂਤੀ ਰੁਪਏ ਵਿੱਚ ਦੇ ਦਾਂਗੇ।
ਤੇ ਫ੍ਰਿਜ ਦੀ ਜੇ ਗੱਲ ਕਰ ਲਈਏ?
ਫ੍ਰਿਜ ਵੀ ਤੁਹਾਨੂੰ ਪੈਂਤੀ, ਸੱਤਰ, ਮਾਡਲ ਟੂ ਮਾਡਲ ਵੈਰੀ ਹੈ ਸਾਰੇ।
ਮਾਡਲ ਟੂ ਮਾਡਲ ਮਿਲੇਗਾ।
ਬਿਲਕੁਲ।
ਔਰ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ?
ਉਹਦੇ ਲਈ ਵੱਖਰਾ ਗਿਫਟ ਹੈ ਜੀ। ਜਿਹੜਾ ਬਾਰਾਂ ਤਰੀਕ ਤੱਕ ਸਮਾਨ ਲੈਣ ਆਏਗਾ, ਉਹਨੂੰ ਮਦਰਸ ਡੇ ਤੇ ਸਪੈਸ਼ਲ ਗਿਫਟ ਦਿੱਤਾ ਜਾਏਗਾ।
ਇੱਕ ਸਪੈਸ਼ਲ ਗਿਫਟ ਨਾਲ ਦਿੱਤਾ ਜਾਏਗਾ ਮਦਰ ਡੇ ਤੇ।
ਬਿਲਕੁਲ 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 ਅੰਕਲ, ਮਦਰਸ ਡੇ ਦਾ।
ਬਾਰਾਂ ਤਰੀਕ ਤੱਕ ਤੁਸੀਂ ਪਹੁੰਚਣਾ ਜੀ ਮਾਈ ਇਲੈਕਟ੍ਰੋਨਿਕ ਨਕੋਦਰ ਦਾ ਇੱਕੋ ਇੱਕ ਜਿਹੜਾ ਵਧੀਆ ਟੌਪ ਦਾ ਸ਼ੋਰੂਮ ਆ, ਜਿਹਦੀਆਂ ਬਾਰ-ਬਾਰ ਵੀਡੀਓ ਕਰਦੇ ਆ। ਸਾਨੂੰ ਹਫਤੇ ਬਾਅਦ, ਦਸ ਦਿਨ ਬਾਅਦ ਇਹ ਬੁਲਾ ਲੈਂਦੇ ਆ, ਮਨ ਮਨ ਮੁਸਕਰਾ ਰਹੇ ਨਾਲ ਨਾਲ। ਔਰ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਇੱਕ ਵਾਰ ਫੇਰ ਦੱਸ ਦਿਓ।
ਉਹਨਾਂ ਨੂੰ ਵੱਖਰਾ ਗਿਫਟ ਦਾਂਗੇ, ਮਦਰਸ ਡੇ ਦਾ ਵੱਖਰਾ ਗਿਫਟ ਹੈ, ਸਮਾਨ ਦੇ ਨਾਲ ਵੱਖਰਾ ਗਿਫਟ ਦਾਂਗੇ।
ਗਿਫਟ ਹੀ ਗਿਫਟ ਲਾਤੇ ਆ।
ਬਿਲਕੁਲ ਬਿਲਕੁਲ
ਤੇ ਹੁਣ ਇਲੈਕਟ੍ਰੋਨਿਕ ਤੇ ਪਹੁੰਚੇ ਆ, ਏਸੀ, ਵਾਹ ਜੀ ਵਾਹ!
ਬਿਲਕੁਲ ਅੰਕਲ, ਆਹ ਦੇਖੋ, ਅੱਜ ਡੇਢ ਟਨ ਦਾ ਏਸੀ ਆਪਾਂ ਤੁਹਾਨੂੰ ਤਿੰਨ ਸਟਾਰ ਦੇ ਰੇਟ ਵਿੱਚ ਦਾਂਗੇ, ਫਾਇਵ ਸਟਾਰ ਏਸੀ। ਪੰਜਾਬ 'ਚ ਪਹਿਲੀ ਵਾਰ ਧਮਾਕੇਦਾਰ ਆਫਰ ਲੈ ਕੇ ਆਏ ਆ। ਕੱਲਾ ਏਸੀ ਨਹੀਂ ਦੇਣਾ, ਏਸੀ ਦੇ ਨਾਲ ਤੁਹਾਨੂੰ ਇੱਕ ਕੂਲਰ ਬਿਲਕੁਲ ਫ੍ਰੀ ਦਾਂਗੇ। ਕੱਲਾ ਕੂਲਰ ਵੀ ਨਹੀਂ ਅੰਕਲ, ਅੱਜ ਅੱਜ ਦਾਂਗੇ A C wall mounted stand. Mother's Day ਤੇ ਸਪੈਸ਼ਲ ਆਫਰ ਹੈ, ਇੱਕ ਸ਼ੋਰਟ ਗਿਫਟ ਮਦਰਸ ਡੇ ਦਾ ਵੱਖਰਾ ਦਾਂਗੇ।
ਏਸੀ ਦੇ ਨਾਲ ਕੂਲਰ ਫ੍ਰੀ।
ਬਿਲਕੁਲ, ਤਿੰਨ ਸਟਾਰ ਦੇ ਰੇਟ ਵਿੱਚ ਫਾਇਵ ਸਟਾਰ ਏਸੀ, ਉਹ ਵੀ ਜੈਪਨੀਜ਼ ਬ੍ਰਾਂਡ ਦਾ।
ਫ੍ਰੀ, ਵਾਹ ਜੀ ਵਾਹ, ਜਾਪਾਨੀ ਬ੍ਰਾਂਡ ਦਾ।
ਜਾਪਾਨੀ ਬ੍ਰਾਂਡ ਦਾ ਤਿੰਨ ਸਟਾਰ ਦੇ ਰੇਟ ਵਿੱਚ ਫਾਇਵ ਸਟਾਰ ਏਸੀ ਦਾਂਗੇ ਡੇਢ ਟਨ ਦਾ।
ਡੇਢ ਟਨ ਦਾ ਏਸੀ।
ਹਾਂਜੀ, Guarantee uncle, online check ਕਰ ਲਓ, ਡਿਟੇਲ ਚੈੱਕ ਕਰ ਲਓ, ਆਪਣਾ ਰੇਟ ਸਭ ਤੋਂ ਸਸਤਾ ਹੀ ਹੋਏਗਾ।
ਸਰ, ਜੇ ਰੇਟ ਦੀ ਗੱਲ ਕਰ ਰਹੀਏ, rate? ਰੋਬਿਨ ਜੀ, ਗੱਲ ਕਰਾਂਗੇ, ਲੋਕ ਅੱਜ ਕੱਲ ਜਿਹੜੇ ਆ ਨਾ ਬਿਲਕੁਲ ਆਨਲਾਈਨ ਚੈੱਕ ਕਰਕੇ ਆਉਂਦੇ ਆ।
ਬਿਲਕੁਲ, ਤੁਸੀਂ ਆਨਲਾਈਨ ਚੈੱਕ ਕਰੋ, ਆਫਲਾਈਨ ਚੈੱਕ ਕਰੋ, ਸਾਡੇ ਰੇਟ ਤੁਹਾਨੂੰ ਬਾਜ਼ਾਰ ਨਾਲੋਂ ਸਸਤੇ ਮਿਲਣਗੇ।
ਨਕੋਦਰ ਦੇ ਵਿੱਚ ਵੀ?
ਬਿਲਕੁਲ, ਨਕੋਦਰ ਨਹੀਂ, ਕਪੂਰਥਲਾ, ਨਵਾਂ ਸ਼ਹਿਰ, ਫਗਵਾੜਾ, ਸਾਡੇ ਚਾਰ ਸ਼ੋਰੂਮ ਹੈ, ਚਾਰਾਂ ਤੇ ਇੱਕੋ ਜਿਹੀ ਡੀਲ ਚੱਲਦੀ ਹੈ।
ਚਾਰਾਂ ਤੇ ਇੱਕੋ ਜਿਹੀ ਡੀਲ ਚੱਲਦੇ ਆ, ਪਰ ਆਪਾਂ ਗੱਲ ਕਰਾਂਗੇ ਅੱਜ ਨਕੋਦਰ ਸ਼ਹਿਰ ਦੀ।
ਹਾਂਜੀ ਹਾਂਜੀ ਬਿਲਕੁਲ ਅੰਕਲ, ਆਹ ਦੇਖੋ ਮਹਾਰਾਜ, ਫੁੱਲ ਰੇਂਜ ਲੱਗੀ ਆ ਜੀ ਆਪਣੇ ਕੋਲ।
ਆਹ ਏਸੀ, ਏਸੀ, ਵਾਹ ਜੀ ਵਾਹ! ਇਹ ਕਿਹੜੇ ਕਿਹੜੇ ਏਸੀ ਸਰ?
ਤੁਹਾਨੂੰ ਮਿਲ ਜਾਏਗਾ ਗੋਦਰੇਜ ਮਿਲ ਜਾਏਗਾ, ਹਾਇਰ ਮਿਲ ਜਾਏਗਾ, ਐਲ ਜੀ ਮਿਲ ਜਾਏਗਾ, ਲੋਇਡ ਮਿਲ ਜਾਏਗਾ, ਪੈਨਾਸੋਨਿਕ ਮਿਲ ਜਾਏਗਾ, ਅਕਾਏ ਬ੍ਰਾਂਡ ਮਿਲ ਜਾਏਗਾ, ਵੋਲਟਾਸ ਮਿਲ ਜਾਏਗਾ। ਮਤਲਬ ਆਲਮੋਸਟ ਸਾਰੇ ਬ੍ਰਾਂਡ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣਗੇ।
ਏਸੀ ਦੀ ਏਸੀ ਦੇ ਲਈ ਆਪਾਂ ਨੂੰ ਕੀ ਕਿਸ਼ਤ ਕਿੰਨਾ ਪੈਣਾ ਰੋਜ਼?
ਅੰਕਲ, ਏਸੀ ਤੇ ਸਾਡੇ ਕੋਲ ਫਲੈਕਸੀ ਸਕੀਮ ਚੱਲਦੀ ਪਈ ਹੈ, ਤੁਹਾਨੂੰ ਡੇਲੀ ਦੀ ਮਾਤਰ ਪੈਂਹਠ ਰੁਪਏ ਕਿਸ਼ਤ, ਮਤਲਬ ਮਹੀਨੇ ਦੀ ਦੋ ਹਜ਼ਾਰ ਰੁਪਇਆ ਮਹੀਨਾ ਕਿਸ਼ਤ।
ਆਹ ਸਤਾਰਾਂ ਤੋਂ ਪੈਂਹਠ ਤੇ ਆ ਗਏ, ਹੁਣ ਪੈਂਹਠ ਰੁਪਏ।
ਸੱਤਰਾਂ ਤੋਂ ਪੈਂਹਠ ਤੇ ਆ ਗਏ, ਕਿਉਂਕਿ ਦੋ ਹਜ਼ਾਰ ਰੁਪਇਆ ਮਹੀਨਾ ਕਿਸ਼ਤ ਏਸੀ ਤੇ ਚੱਲ ਰਹੀ ਹੈ।
ਦੋ ਹਜ਼ਾਰ ਰੁਪਇਆ ਮਹੀਨਾ, ਪੈਂਹਠ ਰੁਪਏ ਰੋਜ਼ ਜਾਣੀ ਕਿ ਬੰਦੇ।
ਬਿਲਕੁਲ, ਪੈਂਹਠ ਰੁਪਏ ਰੋਜ਼ ਦੇ ਹੋ ਗਿਆ ਆਲਮੋਸਟ।
ਉਹਦੇ ਲਈ ਚਾਹੀਦਾ ਕੀ ਕੀ ਸਮਝ ਨਹੀਂ।
ਆਪਾਂ ਨੂੰ ਆਧਾਰ ਕਾਰਡ, ਪੈਨ ਕਾਰਡ ਤੇ ਤੁਹਾਡੇ ਬੈਂਕ ਦੀ ਕਾਪੀ ਚਾਹੀਦੀ ਹੈ। ਬਜਾਜ ਫਾਈਨਾਂਸ ਵੱਲੋਂ ਆਸਾਨ ਕਿਸ਼ਤਾਂ ਤੇ ਇੱਕ ਰੁਪਿਆ ਡਾਊਨ ਪੇਮੈਂਟ ਵਿੱਚ ਆਪਾਂ ਤੁਹਾਨੂੰ ਏਸੀ ਦੇ ਕੇ ਘਰ ਭੇਜ ਦਾਂਗੇ।
ਏਸੀ ਦੇ ਬਾਰੇ।
ਏਸੀ ਵਿੱਚ ਜੀ ਤੁਹਾਨੂੰ ਹਾਇਰ ਦਾ ਬ੍ਰਾਂਡਡ ਏਸੀ ਇਹਦੇ ਨਾਲ ਤੁਹਾਨੂੰ ਆਪਾਂ ਮਦਰਸ ਡੇ ਤੱਕ ਇੱਕ ਛੋਟਾ ਕੂਲਰ ਇਹਦੇ ਨਾਲ ਬਿਲਕੁਲ ਮੁਫਤ ਦਾਂਗੇ ਡੇਢ ਟਨ ਦੇ ਏਸੀ ਨਾਲ। Same as it is L G ਦੇ ਡੇਢ ਟਨ ਦੇ ਏਸੀ ਨਾਲ ਵੀ ਤੁਹਾਨੂੰ ਇੱਕ ਛੋਟਾ ਕੂਲਰ ਬਿਲਕੁਲ ਮੁਫਤ ਦਾਂਗੇ ਮਦਰਸ ਡੇ ਤੱਕ।
ਏਸੀ ਦੇ ਨਾਲ ਕੂਲਰ ਫ੍ਰੀ?
ਏਸੀ ਨਾਲ ਕੂਲਰ ਫ੍ਰੀ।
ਬਿਲਕੁਲ।
ਕੱਲਾ ਆਪਾਂ ਜੈਪਨੀਜ਼ ਬ੍ਰਾਂਡ ਨਾਲ ਨਹੀਂ, ਆਪਾਂ ਜਿਹੜੇ ਆਪਾਂ ਵੇਚੀਦੇ ਆ ਹਾਇਰ ਦਾ, L G ਦਾ, ਜਿਹੜੇ ਆਪਣੇ ਇੰਡੀਅਨ ਬ੍ਰਾਂਡ ਹੈ, ਇਹਨਾਂ ਨਾਲ ਵੀ ਤੁਹਾਨੂੰ ਆਪਾਂ ਅਸ਼ੋਰਡ ਕੂਲਰ ਫ੍ਰੀ ਦਾਂਗੇ।
ਰੋਬਨ ਜੀ, ਰੇਟ ਵੱਧ ਜਾਣੇ ਆ ਬਾਰਾਂ ਤਰੀਕ ਤੋਂ ਬਾਅਦ ਇਹਦੇ।
ਅੰਕਲ ਜੀ ਦੇਖੋ, ਟਿਲ ਸਟਾਕ ਲਾਸਟ ਤੱਕ ਆਪਾਂ ਆਫਰ ਦੇਣੀ ਹੈ। ਜਦੋਂ ਮਾਲ ਮੁੱਕ ਗਿਆ ਤੇ ਆਫਰ ਆਪਾਂ ਬਿਲਕੁਲ ਖਤਮ ਕਰ ਦੇਣੀ ਹੈ।
ਇਲੈਕਟ੍ਰੋਨਿਕ ਤੇ ਪਿਆਰੀਆਂ ਪਿਆਰੀਆਂ ਐਲਈਡੀਆਂ ਲੱਗੀਆਂ ਆ ਅਲੱਗ-ਅਲੱਗ ਸਾਈਜ਼ਾਂ 'ਚ। ਕਿਆ ਹੀ ਬਾਤਾਂ ਆ, ਬਰਾਬਰ ਖੜੇ ਆਪਾਂ ਦੋਨੇ। ਬਿਲਕੁਲ ਜੀ। ਇਹ ਇਹਦੇ ਨਾਲ ਕੀ ਆਪਾਂ ਦੇਣਾ ਜੀ?
ਸਰ ਦੇਖੋ, ਸਾਡੇ ਕੋਲ ਬੱਤੀ ਤੋਂ ਲੈ ਕੇ ਪਚਾਸੀ ਇੰਚ ਤੱਕ ਸਾਰੇ ਸਾਈਜ਼ ਔਨ ਡਿਸਪਲੇ ਅਵੇਲੇਬਲ ਹੈ। ਆਪਾਂ ਮਦਰਸ ਡੇ ਕਰਕੇ ਸਪੈਸ਼ਲ ਪੈਂਹਠ ਇੰਚ, ਜਿਹੜਾ ਰੈਗੂਲਰ ਸਾਡਾ ਸੈਲਿੰਗ ਮਾਡਲ ਹੈ, ਪੈਂਹਠ ਇੰਚ, ਚਾਹੇ ਤੁਸੀਂ L G ਲਓ, ਚਾਹੇ ਤੁਸੀਂ ਹਾਇਰ ਲਓ, ਇਹਦੇ ਨਾਲ ਤੁਹਾਨੂੰ ਇੱਕ ਸੌ ਦਸ ਲੀਟਰ ਦਾ, ਮਤਲਬ ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਵਾਲਾ ਕੂਲਰ ਬਿਲਕੁਲ ਮੁਫਤ ਦਾਂਗੇ।
ਗਿਆਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਐਸ ਐਲ ਡੀ ਦੇ ਨਾਲ ਕੂਲਰ ਬਿਲਕੁਲ
ਕੂਲਰ ਬਿਲਕੁਲ ਮੁਫਤ, ਮੁਫਤ ਬਿਲਕੁਲ। ਆ ਕੱਲਾ ਹਾਇਰ ਨਹੀਂ, ਚਾਹੇ ਤੁਸੀਂ L G ਲੈਣੀ ਹੈ, L G ਲੈ ਲਓ, ਉਹਦੇ ਨਾਲ ਵੀ ਕੂਲਰ ਮੁਫਤ।
ਜਿਹੜੀ ਮਰਜ਼ੀ ਲੈ ਲਓ।
ਬਿਲਕੁਲ ਬਿਲਕੁਲ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਕੀ ਮਿਲ?
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੱਖਰਾ ਗਿਫਟ ਦਾਂਗੇ ਜੀ। ਮਦਰਸ ਡੇ ਸਪੈਸ਼ਲ ਤੁਹਾਨੂੰ ਵੱਖਰਾ ਗਿਫਟ ਦਾਂਗੇ।
ਅਲੱਗ ਵੱਡੀ ਐਲਈਡੀ ਦੇ ਨਾਲ ਸਮਝ ਕੇ ਤੇ ਹੁਣ ਛੋਟੀ ਨਾ ਵੀ ਦੇ ਦਿਓ ਕੁਝ।
ਅੰਕਲ, ਛੋਟੀ ਨਾਲ ਵੀ ਤੁਹਾਨੂੰ ਪੰਜਾਹ, ਪਚਵੰਜਾ, ਪੈਂਹਠ, ਪਝੱਤਰ ਸਾਰਿਆਂ ਨਾਲ ਤੁਹਾਨੂੰ ਗਿਆਰਾਂ ਹਜ਼ਾਰ ਨੌ ਸੌ ਨੱਬੇ ਵਾਲਾ ਇੱਕ ਸੌ ਦਸ ਲੀਟਰ ਦਾ ਐਮਸਟਾਰ ਕੰਪਨੀ ਦਾ ਕੂਲਰ ਬਿਲਕੁਲ ਫ੍ਰੀ ਦਾਂਗੇ।
ਲੋ ਜੀ, ਫਰਿੱਜਾਂ ਵੱਲ ਆ ਗਏ ਆਪਾਂ ਹੁਣ। ਬੜੇ ਮੁਸਕਰਾ ਰਹੇ ਹੋ। ਫਰਿੱਜ ਆਪਾਂ ਆ ਬੜਾ ਪਿਆਰਾ ਫਰਿੱਜ ਆ, ਖੋਲ ਕੇ ਦਿਖਾ ਦਿਓ ਜਰਾ।
ਆਹ ਲਓ ਜੀ, ਇਹ double door side by side refrigerator ਹੈ ਜੀ ਹਾਇਰ ਦਾ, ਪੰਜ ਸੌ ਛਿਆਨਵੇਂ ਲੀਟਰ ਕਪੈਸਿਟੀ ਵਿੱਚ ਹੈ।
ਜੀ।
ਦੋ ਸਾਲ ਦੀ ਕੰਪਲੀਟ ਵਾਰੰਟੀ ਹੈ ਜੀ, ਦਸ ਸਾਲ ਕੰਪਰੈਸ਼ਰ ਦੀ ਵਾਰੰਟੀ ਹੈ। ਇਹ ਵੀ ਮਦਰਸ ਡੇ ਤੇ ਸਪੈਸ਼ਲ ਆਫਰ ਵਿੱਚ ਲਾਇਆ ਹੋਇਆ ਵਾ। ਤੁਸੀਂ ਸਾਈਡ ਬਾय ਸਾਈਡ ਦੇ ਨਾਲ ਵੀ ਇੱਕ ਕੂਲਰ ਬਿਲਕੁਲ ਮੁਫਤ ਦਾਂਗੇ।
ਕੂਲਰ ਕੂਲਰ ਬਿਲਕੁਲ ਫ੍ਰੀ। ਔਰ ਇਹਦਾ ਰੇਟ ਕਿੰਨਾ ਲਿਖਿਆ ਜੀ ਤੁਸੀਂ ਇਹ?
ਰੇਟ ਲਾਇਆ ਜੀ ਆਪਾਂ ਇਹਦਾ ਪਝੱਤਰ ਹਜ਼ਾਰ ਦੋ ਸੌ ਰੁਪਿਆ
ਪਝੱਤਰ ਹਜ਼ਾਰ ਦੋ ਸੌ ਪੂਰਾ।
ਪੂਰਾ। ਨਾਲ ਇਹਦੇ ਕੂਲਰ ਤੁਹਾਨੂੰ ਫ੍ਰੀ ਦਾਂਗੇ, ਮਦਰਸ ਡੇ ਤੇ ਸਪੈਸ਼ਲ ਆਫਰ, ਸਪੈਸ਼ਲ ਗਿਫਟ ਦਾਂਗੇ।
ਭਾਜੀ, ਵੀਡੀਓ ਜਦੋਂ ਚੱਲ ਗਈ ਨਾ, ਫਿਰ ਰੇਟ ਉਹਨਾਂ ਨੇ ਘਟਾਉਣਾ ਪੈਣਾ। ਕੀ ਘੱਟ, ਪਹਿਲਾਂ ਹੀ ਦੱਸ ਦਿਓ ਕੀ ਘੱਟ ਕਰੋਗੇ ਇਹਦਾ। ਕਰ ਲਓ ਕੁਛ ਤੋ ਕੁਛ ਕਰ ਲਓ,
ਪਹਿਲੇ ਹੀ ਰੇਟ ਸਾਡਾ ਮਾਨ ਉਹ ਬਿਲਕੁਲ ਜਾਇਜ਼ ਹੈ, ਫੇਰ ਵੀ ਚਲੋ
ਉਹ ਕੁਛ ਕਰ, ਕੁਛ ਰੇਟ ਕਰ ਲਓ ਇਹਦਾ ਵੀ।
ਮਦਰਸ ਡੇ ਸਪੈਸ਼ਲ ਹੈ ਜੀ, ਸਿਰਫ ਬਾਰਾਂ ਤਰੀਕ ਤੱਕ ਹੈ। ਤੁਹਾਨੂੰ ਆ ਸਾਈਡ ਬਾय ਸਾਈਡ ਆਪਾਂ ਫ੍ਰਿਜ ਉਨੱਤਰ ਹਜ਼ਾਰ ਨੌ ਸੌ ਵਿੱਚ ਦੇ ਦਾਂਗੇ।
ਵਾਹ ਜੀ ਵਾਹ, ਕਿੰਨੇ ਘੱਟ ਗਏ ਇਹਦੇ ਚੋਂ?
ਪੰਜ ਹਜ਼ਾਰ ਦੋ ਸੌ ਘਟ ਗਿਆ ਜੀ।
ਵਾਹ ਜੀ ਵਾਹ, ਪੰਜ ਹਜ਼ਾਰ ਦੋ ਸੌ ਰੁਪਈਆ ਘੱਟ ਦੇ ਕੇ ਲੈ ਜਾਓ।
ਫਰਿੱਜ।
ਬਿਲਕੁਲ, ਕੱਲਾ ਫ੍ਰਿਜ ਹੀ ਨਹੀਂ, ਸਾਡੇ ਹਰੇਕ ਪ੍ਰੋਡਕਟ ਤੇ ਕੋਈ ਨਾ ਕੋਈ ਆਫਰ ਲੱਗੀ ਹੋਈ ਹੈ। ਸਾਡੇ ਕੋਲ ਸਾਰੀ ਰੇਂਜ ਡੀਪ ਫਰੀਜ਼ਰ ਦੀ, ਵੀਜ਼ੀ ਕੂਲਰ ਦੀ, ਪ੍ਰੋਪਰ ਰੇਂਜ ਪਲਾਸਟਿਕ ਕੂਲਰ ਦੀ, ਲੋਹੇ ਦੇ ਕੂਲਰ ਦੀ, ਸਾਰਾ ਕੁਝ ਸ਼ਾਪ ਤੇ ਅਵੇਲੇਬਲ ਹੈ। ਤੁਸੀਂ ਆਣਾ ਵੈ, ਤੁਸੀਂ ਆ ਕੇ ਆਪਣੀ ਚੀਜ਼ ਨੂੰ ਟੱਚ ਐਂਡ ਫੀਲ ਕਰਕੇ ਪਸੰਦ ਕਰਨਾ ਹੈ, ਵਧੀਆ ਰੇਟਾਂ ਤੇ ਆਸਾਨ ਕਿਸ਼ਤਾਂ ਤੇ ਘਰ ਲੈ ਕੇ ਜਾਣਾ ਹੈ।
ਆਸਾਨ ਕਿਸ਼ਤਾਂ ਤੇ ਜੇ ਕਿਸੇ ਨੇ ਪੰਜ ਸੱਤ ਆਈਟਮਾਂ ਇਕੱਠੀਆਂ ਲੈ ਲਈਆਂ?
ਅੰਕਲ, ਉਹਦੇ ਲਈ ਵਧੀਆ ਕੰਬੋ ਗਿਫਟ ਬਣਾ ਕੇ ਦਾਂਗੇ।
ਹਾਏ ਹਾਏ, ਕੰਬੋ ਗਿਫਟ ਬਣਾ ਕੇ ਦਿਓਗੇ, ਨਾਲ ਰਿਆਇਤ ਵੀ ਕਰਾਉਣੀ ਆ ਗਾਹਕ ਨੇ।
ਬਿਲਕੁਲ ਬਿਲਕੁਲ ਬਿਲਕੁਲ। ਰੇਟ ਦੇਖੋ ਜੀ, ਮੇਰਾ ਸਾਰੇ ਸ਼ਹਿਰ ਨੂੰ ਵਾਅਦਾ ਵਾ ਕਿ ਮੇਰਾ ਰੇਟ ਬਾਕੀ ਦੁਕਾਨਦਾਰਾਂ ਨਾਲੋਂ, ਆਨਲਾਈਨ ਨਾਲੋਂ ਸਭ ਤੋਂ ਸਸਤਾ ਹੋਏਗਾ।
ਸਭ ਨੂੰ ਸਸਤਾ ਹੋਏਗਾ, ਪ੍ਰੋਮਿਸ ਕਰਦੇ ਹੋ।
ਬਿਲਕੁਲ ਸਸਤਾ, ਬਿਲਕੁਲ ਬਿਲਕੁਲ
ਤੇ ਵੀਡੀਓ ਜੀ ਵਾਸ਼ਿੰਗ ਮਸ਼ੀਨਾਂ ਵੱਲ ਆਈਏ। ਅੱਜ ਕੱਲ ਜਿਹੜੇ ਘਰ ਆ, ਉਹ ਕਹਿੰਦੇ ਵੀ ਕੱਪੜਾ ਆਪੇ ਹੀ ਸੁੱਕ ਜਾਵੇ, ਸਾਨੂੰ ਲੋੜ ਹੀ ਨਾ ਪਵੇ।
ਬਿਲਕੁਲ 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 ਅੰਕਲ, ਆਹ ਦੇਖੋ, ਅੱਜ ਲੈ ਕੇ ਆਏ ਆ ਟਫਨ ਗਲਾਸ ਵਾਲੀ।
ਇਹ ਟੁੱਟ ਜਾਣੀ ਹੈ, ਟੁੱਟ ਜਾਣੀ ਹੈ।
ਕੁਛ ਨਹੀਂ ਹੋਣਾ ਜੀ, ਸਾਢੇ ਦਸ ਕਿਲੋ ਦੀ ਹੀਟਰ ਵਾਲੀ ਮਾਡਲ, ਪੰਜ ਸਾਲ ਦੀ ਪੂਰੀ ਮਸ਼ੀਨ ਦੀ ਗਾਰੰਟੀ, ਬਾਰਾਂ ਸਾਲ ਮੋਟਰ ਦੀ।
ਹੀਟਰ ਵਾਲਾ ਮਾਡਲ। ਇੱਕ ਵਾਰੀ ਹੱਥ ਫੇਰ ਦੁਬਾਰਾ ਮਾਰ, ਆਹ ਟੁੱਟ ਗਈ, ਟੁੱਟ।
ਆਹ ਦੇਖੋ, ਨਾ ਨਾ, ਕੁਛ ਨਹੀਂ ਹੁੰਦਾ ਜੀ, ਪੰਜ ਸਾਲ ਪੂਰੀ ਗਾਰੰਟੀ ਦਿੰਦੇ ਆ ਮਸ਼ੀਨ ਦੀ, ਪੂਰੀ ਗਾਰੰਟੀ ਪੰਜ ਸਾਲ ਦੀ, ਬਾਰਾਂ ਸਾਲ ਮੋਟਰ ਦੀ, ਸਾਢੇ ਦਸ ਕਿਲੋ ਦਾ ਹੀਟਰ ਵਾਲਾ ਮਾਡਲ।
ਪੰਜ ਸਾਲ ਦੀ ਗਾਰੰਟੀ ਪੂਰੀ।
ਆਹ ਦੇਖੋ, ਕੁਆਲਿਟੀ ਚੈੱਕ ਕਰੋ, ਦੀ ਬੈਸਟ ਮਾਡਲ ਹੈ।
ਆਪ
ਕੰਪਨੀ ਦਾ ਸਕਸੈਸ ਰੇਸ਼ੋ ਇਹਦੇ ਵਿੱਚ ਸੌ ਪਰਸੈਂਟ ਹੈ।
ਵਾਹ ਜੀ ਵਾਹ।
ਇਹਦਾ ਅੱਜ ਬਹੁਤ ਵਧੀਆ ਰੇਟ ਲੈ ਕੇ ਆਇਆ। ਇਹਦੇ ਲਈ ਇਕੱਤੀ ਹਜ਼ਾਰ ਪੰਜ ਸੌ ਦੇ ਨਾਲ ਤੁਹਾਨੂੰ ਇੱਕ ਛੋਟਾ ਟਾਵਰ ਕੂਲਰ ਫ੍ਰੀ ਦੇ ਦੇਣਾ।
ਇਹਦੇ ਨਾਲ ਵੀ ਇੱਕ
ਇਹਦੇ ਨਾਲ ਵੀ ਟਾਵਰ ਕੂਲਰ ਫ੍ਰੀ ਦੇ ਦੇਣਾ।
ਵਾਹ ਜੀ ਵਾਹ, ਅੱਜ ਤਾਂ ਫ੍ਰੀ ਦੇ ਫ੍ਰੀ ਅੱਜ ਕੱਲ੍ਹ।
ਅੰਕਲ, ਕੱਲਾ ਟਾਵਰ ਨਾ ਨਾ, ਦੇਖੋ ਜੀ, ਆਪਾਂ ਫਾਇਦਾ ਚਾਹੁੰਦੇ ਆ, ਮਦਰਸ ਡੇ ਸਪੈਸ਼ਲ ਹੈ, ਸਾਰਿਆਂ ਤੋਂ ਹੀ ਫਾਇਦਾ ਚਾਹੁੰਦੇ ਆ।
ਅੱਜ ਮੂਡ ਚ ਆਏ ਹੋ ਅੱਜ ਤਾਂ। ਨਕੋਦਰ ਦੀ ਬ੍ਰਾਂਚ ਖੜੇ ਆ ਆਪਾਂ, ਕਿੰਨੀਆਂ ਬ੍ਰਾਂਚਾਂ, ਕਿਹੜੀ ਕਿਹੜੀ ਬ੍ਰਾਂਚ?
ਬਿਲਕੁਲ, ਆਪਣੇ ਚਾਰ ਸ਼ੋਰੂਮ ਹੈ ਜੀ, ਪਹਿਲਾ ਨਕੋਦਰ, ਦੂਸਰਾ ਨਵਾਂ ਸ਼ਹਿਰ, ਤੀਸਰਾ ਫਗਵਾੜਾ, ਚੌਥਾ ਕਪੂਰਥਲਾ।
ਇਹ ਜਾਣੀ ਸਾਰੇ ਸ਼ੋਰੂਮਾਂ ਤੇ ਲੱਗੀਆਂ ਜਿਹੜੀਆਂ ਆਫਰਾਂ।
ਬਿਲਕੁਲ, ਸਾਰੀ ਆਫਰਾਂ ਸਾਰੇ ਸ਼ੋਰੂਮਾਂ ਤੇ ਅਵੇਲੇਬਲ ਹੈ।
ਲਓ ਜੀ, ਕੂਲਰਾਂ ਦੀ ਰੇਂਜ ਆ ਗਈ ਆਪਣੇ ਕੋਲ, ਕੂਲਰ ਵੀ ਬਹੁਤ ਵਧੀਆ ਵਧੀਆ।
ਬਿਲਕੁਲ ਅੰਕਲ, ਸਾਰੇ ਸਾਡੇ ਕੋਲ ਪਲਾਸਟਿਕ ਦੇ, ਲੋਹੇ ਦੇ ਕੂਲਰ ਅਵੇਲੇਬਲ ਹੈ ਸ਼ਾਪ ਤੇ। ਤੁਸੀਂ ਆ ਕੇ ਟੱਚ ਐਂਡ ਫੀਲ ਕਰਕੇ ਘਰ ਲੈ ਕੇ ਜਾ ਸਕਦੇ ਹੋ।
ਵਾਹ ਜੀ ਵਾਹ।
ਆਹ ਕੱਲਾ ਇਹੀ ਨਹੀਂ ਕਿ ਨਗਦ ਲੈ ਕੇ ਜਾਣਾ, ਆਸਾਨ ਕਿਸ਼ਤਾਂ ਤੇ ਵੀ ਤੁਸੀਂ ਘਰ ਲੈ ਕੇ ਜਾ ਸਕਦੇ ਹੋ ਜੇ ਕਿਸੇ ਭੈਣ ਭਰਾ ਦਾ ਬਜਟ ਨਹੀਂ ਹੈ।
ਇਹ ਕੂਲਰ ਵੀ ਸਾਰੇ ਤੁਹਾਡੇ ਕੋਲ ਇੱਥੇ ਮੌਜੂਦ ਆ। ਇਸ ਤੋਂ ਇਲਾਵਾ ਆਹ ਬੜੀਆਂ ਪਿਆਰੀਆਂ ਫਰਿੱਜਾਂ ਪਈਆਂ, ਬਹੁਤ ਸੋਹਣੀਆਂ ਸੋਹਣੀਆਂ।
ਬਿਲਕੁਲ ਅੰਕਲ, ਇਹਨਾਂ ਤੇ ਵੀ ਬੜੀ ਜ਼ਬਰਦਸਤ ਆਫਰ ਚੱਲ ਰਹੀ ਹੈ। ਪੈਂਤੀ ਰੁਪਏ ਰੋਜ਼ਾਨਾ ਦੀ ਕਿਸ਼ਤ ਤੇ ਤੁਸੀਂ ਹਾਇਰ ਦਾ, ਐਲ ਜੀ ਦਾ, ਗੋਦਰੇਜ ਦਾ ਕੋਈ ਵੀ ਸਿੰਗਲ ਡੋਰ ਫ੍ਰਿਜ ਘਰ ਲੈ ਕੇ ਜਾ ਸਕਦੇ ਹੋ ਪੈਂਤੀ ਰੁਪਏ ਡੇਲੀ ਦੇ।
ਸਿਰਫ ਤੇ ਸਿਰਫ ਪੈਂਤੀ ਰੁਪਏ ਰੋਜ਼, ਪੈਂਤੀ ਰੁਪਏ ਰੋਜ਼ ਤੇ।
ਹਾਂਜੀ, ਹਜ਼ਾਰ ਰੁਪਿਆ ਮਹੀਨਾ ਕਿਸ਼ਤ ਬਣਦੀ ਹੈ, ਪੈਂਤੀ ਰੁਪਏ ਡੇਲੀ ਕਿਸ਼ਤ ਬਣਦੀ ਹੈ।
ਇੱਕ ਰੇਟ ਬੋਲ ਦਿਓ।
ਆਰਾਮ ਨਾਲ ਹਰੇਕ ਘਰ ਬੰਦਾ ਕੱਢ ਸਕਦਾ ਵਾ।
ਇਹਦੇ ਫਰਿੱਜ ਕਿਹੜੇ ਕਿਹੜੇ ਆ ਜਾਂਦੇ ਜੀ?
ਤੁਹਾਡੇ ਕੋਲ ਹਾਇਰ ਮਿਲ ਜਾਣੇ ਆ ਜੀ, ਗੋਦਰੇਜ ਮਿਲ ਜਾਣੇ ਆ, ਐਲ ਜੀ ਦੇ ਮਿਲ ਜਾਣੇ ਆ, ਸਾਰਿਆਂ ਤੇ ਸੇਮ ਸਕੀਮ ਹੈ। ਮਦਰਸ ਡੇ ਸਪੈਸ਼ਲ ਆਫਰ ਵੀ ਮਿਲਣੀ ਹੈ, ਅਸ਼ੋਰ ਗਿਫਟ ਮਿਲਣਾ ਹੈ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਐਕਸਟਰਾ ਗਿਫਟ ਵੀ ਮਿਲਣਾ।
ਛੋਟੀਆਂ ਤੇ ਤਾਂ ਆਪਾਂ ਮੰਨ ਲਈ ਆਫਰ, ਜਿਹੜੀ ਵੱਡੀਆਂ ਫਰਿੱਜਾਂ ਪਈਆਂ ਇਹਦੀ ਕੀ ਆਫਰ ਹੈ ਇਹਦੀ?
ਹਾਂਜੀ ਅੰਕਲ, ਇਹਨਾਂ ਤੇ ਵੀ ਸੇਮ ਸਕੀਮ ਹੈ ਜੀ। ਜੇ ਉੱਥੇ ਪੈਂਤੀ ਰੁਪਏ ਰੋਜ਼ਾਨਾ ਹੈ ਤੇ ਇਹਦੇ ਤੇ ਛਿਆਹਠ ਰੁਪਏ ਰੋਜ਼ਾਨਾ ਹੈ, ਮਤਲਬ ਦੋ ਹਜ਼ਾਰ ਰੁਪਇਆ ਮਹੀਨਾ ਕਿਸ਼ਤ, ਆਸਾਨ ਕਿਸ਼ਤਾਂ ਤੇ ਲੰਬੇ ਪੀਰੀਅਡ ਤੱਕ ਬਣਾ ਕੇ ਦਾਂਗੇ।
ਛਿਆਹਠ ਰੁਪਏ ਰੋਜ਼ ਤੇ ਤੁਸੀਂ ਇਹ ਵੀ ਫਰਿੱਜ ਲਿਜਾ ਸਕਦੇ ਹੋ। ਵਾਹ ਜੀ ਵਾਹ, ਦਿਖਾ ਦਿਓ ਯਾਰ।
ਖੁੱਲਾ ਡੁੱਲਾ ਫਰਿੱਜ ਹੈ ਜੀ।
ਵਾਹ।
ਨਾਲੇ ਸਭ ਤੋਂ ਵਧੀਆ ਚੀਜ਼ ਹੈ, ਮਦਰਸ ਡੇ ਸਪੈਸ਼ਲ ਆਫਰ ਹੈ। ਇੱਕ ਤਾਂ ਪ੍ਰਾਈਸ ਡਾਊਨ ਹੈ, ਦੂਸਰਾ ਅਸ਼ੋਰਡ ਗਿਫਟ, ਐਕਸਟਰਾ ਗਿਫਟ ਮਿਲ ਰਿਹਾ ਮਦਰਸ ਡੇ ਦਾ। ਅਸ਼ੋਰਡ ਤਾਂ ਜੋ ਹੈਗਾ ਮਿਲਣਾ ਮਿਲਣਾ ਹੈ। ਸਭ ਤੋਂ ਵਧੀਆ ਚੀਜ਼ ਹੈ ਆਸਾਨ ਕਿਸ਼ਤਾਂ, ਦੋ ਸਾਲ ਤੱਕ ਦਾ ਕੇਸ ਆਰਾਮ ਨਾਲ ਬਣ ਜਾਂਦਾ ਫਰਿੱਜ ਦਾ।
ਜੀ ਲਓ ਜੀ, ਵੀਡੀਓ ਨੂੰ ਕਰਦੇ ਆ ਇੱਥੇ ਹੀ ਆਪਾਂ ਖਤਮ। ਤੁਸੀਂ ਕਿੱਥੇ ਪਹੁੰਚਣਾ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਂਕ, ਨਾਰੰਗ ਢਾਬੇ ਦੇ ਕੋਲ। ਕੀ ਮਿਲਣਾ? ਸੱਤਰ ਰੁਪਏ ਰੋਜ਼ ਤੇ ਏਸੀ ਮਿਲਣਾ, ਪੈਂਤੀ ਰੁਪਏ ਤੇ ਫਰਿੱਜ ਮਿਲਣੀ ਆ। ਲੈ ਕੇ ਕੀ ਕੀ ਆਉਣਾ ਪਊ, ਇੱਕ ਵਾਰ ਫੇਰ ਪੁੱਛ ਲੈਣੇ ਰੂਲ।
ਅੰਕਲ, ਕੁਛ ਨਹੀਂ ਲਿਆਣਾ ਜੀ, ਆਸਾਨ ਸਮਾਨ ਹੈ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਬਸ।
ਵਾਹ ਜੀ ਵਾਹ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲੈ ਕੇ ਆਓ, ਸੱਤਰ ਰੁਪਏ ਦੇ ਵਿੱਚ ਏਸੀ ਲੈ ਜਾਓ, ਪੈਂਤੀ ਰੁਪਏ ਦੇ ਵਿੱਚ ਐਲਈਡੀ ਲੈ ਜਾਓ ਤੇ ਬਾਕੀ ਸਮਾਨ ਵੀ ਤੁਸੀਂ ਆਸਾਨ ਕਿਸ਼ਤਾਂ ਤੇ ਲੈ ਜਾਓ। ਪਹੁੰਚੋ, ਜਲਦੀ ਤੋਂ ਜਲਦੀ ਪਹੁੰਚੋ। ਕਿੱਥੇ ਪਹੁੰਚੋ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਂਕ, ਨਜ਼ਦੀਕ ਨਾਰੰਗ ਢਾਬਾ, ਨਕੋਦਰ।